ਇਹ ਨਹੀਂ ਪੁੱਛਿਆ ਤੁਹਾਂ, ਕਿਉਂਕਿ ਪਿਛਲੀਆਂ ਸਰਕਾਰਾਂ ਗਈਆਂ ਸੱਤਰ ਸਾਲ, ਇਹ ਚੋਣਾਂ ਦਾ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਸੀ।
ਹੂੰ
ਕਿਸੇ ਪਿੰਡ ਗਏ ਤੇ ਉਹ ਕਹਿੰਦੇ ਜੀ ਇਹ ਕਿਹੜੀਆਂ ਚੋਣਾਂ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜਿਹੜੀ ਚੋਣ ਸੀ ਉਹ ਕਰਾਉਣੀ ਨਹੀਂ।
ਹੂੰ
ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਸੀ ਆ, ਸੰਵਿਧਾਨ ਤੋਂ ਮਿਲਿਆ, ਉਹਨੂੰ ਦਬਾਈ ਰੱਖਿਆ। ਉਹਨਾਂ ਆਪਣੀ ਤੌਰ ਤੇ ਜਿਹੜੀ ਸਰਕਾਰ ਸੀ ਉਹ ਸਿਲੈਕਸ਼ਨ ਕਰਦੀ ਰਹੀ, ਇਲੈਕਸ਼ਨ ਨਹੀਂ ਕਰਾਉਂਦੀ।
ਹੂੰ
ਇਸ ਕਰਕੇ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ। In case of Attari constituency ਕਿਤੇ ਵੀ ਕੋਈ ਇਸ ਜਿਹੀ ਗੱਲ ਨਹੀਂ, ਕਿਤੇ ਕਿਸੇ ਦਾ ਪੇਪਰ ਰੱਦ ਨਹੀਂ ਹੋਣ ਦਿੱਤਾ ਸੀ। ਆਪ ਰੋਕਿਆ ਵੀ ਪੇਪਰ ਨਹੀਂ ਰੱਦ ਕਰਨੇ। ਡੈਮੋਕ੍ਰੈਟਿਕ ਹੱਕ ਮਿਲਿਆ ਲੋਕਾਂ ਨੂੰ, ਉਹਨਾਂ ਨੂੰ ਵਰਤਣ ਦਿਓ।
ਹੂੰ
ਜਿਹਨੇ ਜ਼ਿਆਦਾ ਕੰਮ ਕਰ ਲਿਆ, ਸਾਡੇ ਬੰਦੇ ਵੀਕ ਰਹਿ ਗਏ ਹੋਣਗੇ, ਉਹਨਾਂ ਕੰਮ ਕਾਰ ਨਹੀਂ ਕੀਤਾ ਹੋਏਗਾ ਜਾਂ ਮਾਣ ਚ ਰਹਿ ਗਏ ਹੋਣਗੇ ਕਿ ਸਾਡੀ ਸਰਕਾਰ ਆ ਵੀ ਕੋਈ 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 ਵੀ ਗਲਤ ਤਰੀਕਾ ਵਰਤ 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 ਕੇ ਕਰਾ ਲੈਣਗੇ, ਪਰ ਆਪਾਂ ਇਹ ਕੰਮ ਨਹੀਂ ਕਰਦੇ, ਨਹੀਂ ਹੋਣਾ।
ਹੂੰ
ਇਹ ਲੋਕਾਂ ਦਾ ਹੱਕ ਆ, ਲੋਕਾਂ ਕੋਲ ਰਹਿਣ ਦੇਣਾ।
ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੀ, ਤੇ ਉਸ ਤੋਂ ਪਹਿਲਾਂ ਇਸ ਨੂੰ ਸੈਮੀਫਾਈਨਲ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ। ਤੁਸੀਂ ਇਸ ਨੂੰ ਕਿਵੇਂ ਮੰਨਦੇ ਹੋ?
ਉਹ ਨਹੀਂ ਜੀ, ਸੈਮੀ ਫਾਈਨਲ ਦਾ ਕੀ ਸੈਮੀ ਫਾਈਨਲ ਤੇ ਉਹੀ ਕਾਂਗਰਸ ਹੈ, ਉਹੀ ਅਕਾਲੀ ਆ, ਬੀਜੇਪੀ ਵੀ ਆ। ਲੋਕਾਂ ਇਹਨਾਂ ਦੀ ਤੇ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ ਗੁਆਂਢ ਚ ਵੇਖਿਆ ਤੁਸੀਂ। ਅਗਾਂਹ ਇਹਨਾਂ ਕੀ ਕਰ ਲੈਣਾ, ਆ ਲੈਣ ਦਿਓ ਇਲੈਕਸ਼ਨ, ਆ ਲੈਣ ਦਿਓ, ਫਿਰ ਦੇਖਿਓ।
ਪੰਜਾਬ ਦੇ ਵਿੱਚ ਹੋਏ ਜ਼ਿਲ੍ਹਾ ਪਰਿਸ਼ਦ ਪਰਿਸ਼ਦ ਅਤੇ ਬਲਾਕ ਸਮਿਤੀ ਦੇ ਚੋਣਾਂ ਦਾ ਰਿਜ਼ਲਟ ਅੱਜ ਆ ਰਿਹਾ। ਹਾਲਾਂਕਿ ਕੁਝ ਜਗ੍ਹਾ ਤੇ akali dal ਤੇ ਕੁਝ ਜਗ੍ਹਾ ਤੇ ਆਮ ਆਦਮੀ ਪਾਰਟੀ ਅੱਗੇ ਜ਼ਰੂਰ ਚੱਲ ਰਹੀ ਹੈ। ਸੋ ਸਾਡੇ ਨਾਲ ਅੰਮ੍ਰਿਤਸਰ ਦੇ ਵਿਧਾਨ ਸਭਾ ਅਟਾਰੀ ਦੇ ਵਿਧਾਇਕ ਜਿਹੜੇ jaswinder singh ramdass ਜੀ ਮੌਜੂਦ ਹੈ। ਰਮਦਾਸ ਜੀ, ਕੀ ਕਹਿਣਾ ਚਾਹੋਗੇ ਕਿ ਅੱਜ ਰਿਜ਼ਲਟ ਦਾ ਇੰਤਜ਼ਾਰ ਸੀ, ਕੀ ਤੁਹਾਡੇ ਫੇਵਰ 'ਚ ਰਿਜ਼ਲਟ ਆਉਂਦਾ ਨਜ਼ਰ ਆ ਰਿਹਾ?
ਆਏਗਾ, ਅਜੇ ਤੇ ਕੰਮ ਸ਼ੁਰੂ ਹੋਇਆ ਨਾ, ਅਜੇ ਤੇ ਚੱਲ ਰਿਹਾ, ਤੇ ਹਾਫ ਵੀ ਨਹੀਂ ਹੋਇਆ, ਤੇ ਅਸੀਂ ਤੇ ਇਸ ਉਮੀਦ ਕਰਦੇ ਹਾਂ ਕਿ ਸਾਡੇ ਫੇਵਰ 'ਚ ਹੀ ਆਏਗਾ।
ਹੂੰ ਹੂੰ
ਪਰ VOTING ਬਹੁਤ ਘੱਟ ਹੋਈ ਆ, ਇਹ ਨਹੀਂ ਪੁੱਛਿਆ ਤੁਹਾਂ, ਕਿਉਂਕਿ ਪਿਛਲੀਆਂ ਸਰਕਾਰਾਂ ਗਈਆਂ ਸੱਤਰ ਸਾਲ, ਇਹ ਚੋਣਾਂ ਦਾ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਸੀ।
ਹੂੰ
ਕਿਸੇ ਪਿੰਡ ਗਏ ਤੇ ਉਹ ਕਹਿੰਦੇ ਜੀ ਇਹ ਕਿਹੜੀਆਂ ਚੋਣਾਂ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜਿਹੜੀ ਚੋਣ ਸੀ ਉਹ ਕਰਾਉਣੀ ਨਹੀਂ।
ਹੂੰ
ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਸੀ ਆ, ਸੰਵਿਧਾਨ ਤੋਂ ਮਿਲਿਆ, ਉਹਨੂੰ ਦਬਾਈ ਰੱਖਿਆ। ਉਹਨਾਂ ਆਪਣੀ ਤੌਰ ਤੇ ਜਿਹੜੀ ਸਰਕਾਰ ਸੀ ਉਹ ਸਿਲੈਕਸ਼ਨ ਕਰਦੀ ਰਹੀ, ਇਲੈਕਸ਼ਨ ਨਹੀਂ ਕਰਾਉਂਦੀ ਰਹੀ।
ਹੂੰ
ਇਸ ਕਰਕੇ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ। ਅਸੀਂ ਕੇਜਰੀਵਾਲ, ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਲੋਕਾਂ ਨੂੰ ਲੋਕਾਂ ਦੇ ਹੱਕ ਜਿਹੜੇ ਆ ਉਹ ਦਵਾਏ ਆ। ਅਸਲ ਡੈਮੋਕ੍ਰੇਸੀ ਜਿਹੜੀ ਆ ਉਹਨੂੰ ਦੱਬੀ ਰਹੀ ਆ, ਇਹਨਾਂ ਨੇ ਹੱਕ ਦਾ ਪਹਿਲੀ ਵਾਰ ਹੋ ਰਿਹਾ। ਨਹੀਂ ਤਾਂ ਇਸ ਤਰ੍ਹਾਂ ਚੋਣਾਂ ਹੁੰਦੀਆਂ, ਤੁਸੀਂ ਵੀ ਇੱਥੇ ਬਹਿੰਦੇ ਰਹੇ ਹੋ, ਪੰਜ ਸਾਲ ਪਹਿਲਾਂ ਤੁਸੀਂ ਵੇਖੀਆਂ ਹੋਣੀਆਂ, ਇਸ ਤਰ੍ਹਾਂ ਚੋਣਾਂ ਤੇ ਨਹੀਂ ਹੋਈਆਂ।
ਜੇ ਗੱਲ ਕਰੀਏ ਤੇ ਦੂਸਰੀ ਪਾਰਟੀ ਜਿਹੜੀ ਵਿਪਕਸ਼ ਹੈ, ਉਹਨਾਂ ਨੇ ਇਲਜ਼ਾਮ ਲਗਾਇਆ ਕਿ ਬਹੁਤ ਧੱਕਾ ਕੀਤਾ ਗਿਆ। ਜੇ ਚੋ- ਚੋਣਾਂ ਦੇ ਚੋਣਾਂ ਦੇ ਵਾਲੇ ਦਿਨ ਦੀ ਗੱਲ ਕਰੀਏ ਤੇ ਉਸ ਦਿਨ ਵੀ ਅ, ਕਾਫੀ ਝੜਪ ਦੀ ਖਬਰਾਂ ਆਈਆਂ ਵਾ। ਜੇ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਅਜਨਾਲਾ ਦੇ ਵਿੱਚ ਵੀ ਹੋਇਆ।
ਦੇਖੋ, In case of ਅਟਾਰੀ ਕੰਸਟੀਟਿਊਂਸੀ ਕਿਤੇ ਵੀ ਕੋਈ ਐਸੋ ਜਿਹੀ ਗੱਲ ਨਹੀਂ ਹੋਈ, ਕਿਤੇ ਕਿਸੇ ਦਾ ਪੇਪਰ ਰੱਦ ਨਹੀਂ ਹੋਣ ਦਿੱਤਾ ਸੀ। ਆਪ ਰੋਕਿਆ ਵੀ ਪੇਪਰ ਨਹੀਂ ਰੱਦ ਕਰਨੇ, ਡੈਮੋਕ੍ਰੈਟਿਕ ਹੱਕ ਮਿਲਿਆ ਲੋਕਾਂ ਨੂੰ, ਉਹਨਾਂ ਨੂੰ ਵਰਤਣ ਦਿਓ।
ਹੂੰ
ਇਹ ਜਿਹੜੇ ਵੀ ਸਾਡੇ ਆਰ ਓ ਸੀ, ਮੈਂ ਉਹਨਾਂ ਨੂੰ ਖੁਦ ਕਿਹਾ ਸੀ ਵੀ ਉਹਨਾਂ ਨੂੰ ਵਰਤਣ ਦਿਓ। ਬੜੀ ਮੁਸ਼ਕਲ ਨਾਲ ਲੋਕਾਂ 'ਚ ਜਾਗਰਤੀ ਆਈ ਆ। ਕੇਜਰੀਵਾਲ ਸਾਹਿਬ ਔਰ ਉਹਨਾਂ ਨੇ ਫੈਸਲਾ ਕੀਤਾ ਵੀ ਲੋਕਾਂ ਨੂੰ ਲੋਕਾਂ ਦਾ ਹੱਕ ਦਿਓ, ਬੜੇ ਚਿਰ ਤੋਂ ਦੱਬਿਆ ਹੋਇਆ।
ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਬਾਈਕਾਟ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਾਂਗਰਸ ਦੁਆਰਾ ਬਾਈਕਾਟ ਕੀਤਾ ਗਿਆ ਸੀ, ਉਸ ਦੇ ਨਾਲ ਜਿਹੜਾ ਤ੍ਰਿਕੋਣਾ ਮੁਕਾਬਲਾ ਸੀ ਉਹ ਸਿਰਫ akali dal ਅਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਰਹਿ ਗਿਆ।
ਨਹੀਂ ਨਹੀਂ, ਉਹਦੇ ਵਿੱਚ ਜੋ ਮਿਲ ਰਿਹਾ ਬਾਹਰੋਂ ਬਾਹਰ ਖਬਰ ਕਿ ਜਿਹੜੀ ਕਾਂਗਰਸ ਹੈ ਉਹ akali dal ਜਾਂ ਅਦਰ ਕੋਈ ਬੀਜੇਪੀ ਵਗੈਰਾ ਨਾ ਉਹਨਾਂ ਦੀ ਮਦਦ ਕਰ ਰਹੇ ਨੇ, ਕਿਉਂਕਿ ਉਹਨਾਂ ਸੋਚਿਆ ਵੀ ਦੇਖੋ ਕੋਈ ਵੀ ਵੋਟ ਪਾਉਣ ਵਾਲਾ ਇਹ ਨਹੀਂ ਕਹੇਗਾ, ਉਹ ਵੋਟਾਂ ਫੇਰ ਹੀ ਪਾਉਂਦੇ। ਜਦੋਂ ਉੱਪਰ ਇੱਕ ਵਾਰੀ ਉੱਨੀ ਸੌ ਬਾਨਵੇਂ 'ਚ ਬਾਈਕਾਟ ਹੋਇਆ ਸੀ, ਇਲੈਕਸ਼ਨ ਉਦੋਂ ਵੀ ਹੋਈਆਂ ਸੀ, ਉਦੋਂ ਵੀ ਉਮੀਦਵਾਰ ਜਿੱਤੇ ਸੀ, ਉਦੋਂ ਵੀ ਜਿਹੜੀਆਂ ਪਾਰਟੀਆਂ ਸੀ ਉਦੋਂ ਅਸੀਂ ਤਾਂ ਹੈ ਨਹੀਂ ਸੀ।
ਹੂੰ akali dal ਅਟਾਰੀ ਵਿਧਾਨ ਸਭਾ ਹਲਕੇ ਚੋਂ ਕਾਫੀ ਜਗ੍ਹਾ ਤੇ, ਅਗਰ ਅਗਰ ਓਵਰਆਲ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਕਈ ਜਗ੍ਹਾ ਤੋਂ akali dal ਨਾਲ ਤੁਹਾਡਾ ਮੁਕਾਬਲਾ ਵਾ, akali dal ਵੀ ਅੱਗੇ ਜਾ ਰਹੀ ਹੈ,
ਪੁੱਛੋ, ਹੋਰ ਕੀ ਪੁੱਛਣਾ ਚਾਹੁੰਦੇ? ਇਹ
ਕਾਰਨ ਕੀ ਮੰਨਦੇ ਹੋ?
ਜਿਹਨੇ ਜ਼ਿਆਦਾ ਕੰਮ ਕਰ ਲਿਆ, ਸਾਡੇ ਬੰਦੇ ਵੀਕ ਰਹਿ ਗਏ ਹੋਣਗੇ, ਉਹਨਾਂ ਕੰਮ ਕਾਰ ਨਹੀਂ ਕੀਤਾ ਹੋਏਗਾ ਜਾਂ ਮਾਨ ਚ ਰਹਿ ਗਏ ਹੋਣਗੇ ਕਿ ਸਾਡੀ ਸਰਕਾਰ ਆ ਵੀ ਕੋਈ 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 ਵੀ ਗਲਤ ਤਰੀਕਾ ਵਰਤ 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 ਕੇ ਕਰਾ ਲੈਣਗੇ। ਪਰ ਆਪਾਂ ਇਹ ਕੰਮ ਨਹੀਂ ਕਰਦੇ, ਨਹੀਂ ਹੋਣਾ।
ਹੂੰ
ਇਹ ਲੋਕਾਂ ਦਾ ਹੱਕ ਆ, ਲੋਕਾਂ ਕੋਲ ਰਹਿਣ ਦੇਣਾ।
ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੀ ਤੇ ਉਸ ਤੋਂ ਪਹਿਲਾਂ ਇਸ ਨੂੰ ਸੈਮੀਫਾਈਨਲ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ, ਤੁਸੀਂ ਇਸ ਨੂੰ ਕਿਵੇਂ ਮੰਨਦੇ ਹੋ?
ਉਹ ਨਹੀਂ ਜੀ, ਸੈਮੀ ਫਾਈਨਲ ਦਾ ਕੀ ਸੈਮੀ ਫਾਈਨਲ ਤੇ ਉਹੀ ਕਾਂਗਰਸ ਹੈ, ਉਹੀ ਅਕਾਲੀ ਆ, ਬੀਜੇਪੀ ਵੀ ਆ। ਲੋਕਾਂ ਇਹਨਾਂ ਦੀ ਤਾਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ ਗੁਆਂਢ ਚ ਵੇਖਿਆ ਤੁਸੀਂ। ਅਗਾਂਹ ਇਹਨਾਂ ਕੀ ਕਰ ਲੈਣਾ, ਆ ਲੈਣ ਦਿਓ ਇਲੈਕਸ਼ਨ, ਆ ਲੈਣ ਦਿਓ, ਫਿਰ ਦੇਖਿਓ ਕੀ ਹੁੰਦਾ।
ਸੋ ਬਿਲਕੁਲ jaswinder singh ramdass ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅੱਜ ਚੋਣਾਂ ਦੇ ਨਤੀਜੇ ਜਿਹੜੇ ਆ ਰਹੇ ਆ ਜ਼ਰੂਰ ਉਹਨਾਂ ਦੇ ਪੱਖ ਦੇ ਵਿੱਚ ਆਉਗੇ। ਸੋ ਥੋੜੀ ਦੇਰ ਇੰਤਜ਼ਾਰ ਕਰਨ ਦੀ ਜ਼ਰੂਰਤ ਹੈ, ਜਦੋਂ ਪੂਰੀ ਤਰ੍ਹਾਂ ਚੋਣਾਂ ਦੇ ਨਤੀਜੇ ਆ ਜਾਣਗੇ ਫਿਰ ਹੀ ਪਤਾ ਚੱਲ ਪਾਏਗਾ ਕਿ ਆਮ ਆਦਮੀ ਪਾਰਟੀ ਕਿੰਨੀ ਵੋਟਾਂ ਨਾਲ ਜਾਂ ਕਿੰਨੀਆਂ ਸੀਟਾਂ ਤੋਂ ਅੱਗੇ ਗਈ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।